ਹਾਂਜੀ, ਸਤਿ ਸ਼੍ਰੀ ਅਕਾਲ ਭਰਾ ਸਾਰਿਆਂ ਨੂੰ। ਸਵਾਗਤ ਆ ਜੀ ਤੁਹਾਡਾ ਆਪਣੇ YouTube channel ਤੇ। ਹੋਰ ਠੀਕ ਠਾਕ ਜੀ ਸਾਰੇ? ਉਮੀਦ ਆ ਬਾਈ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਹੋਰ ਸੁਣਾਓ, ਕਾਇਮ ਆ ਸਿਹਤਾਂ? ਆ ਬੈਠੀ ਆ ਭਾਂਡਾ ਵਿਹਲਾ ਕਰਕੇ ਆਪਦਾ। ਹੰਟਰ ਵਾਲੀ ਦੇਖ ਲਓ, ਦਿਨੋਂ ਦਿਨ ਵੱਧ ਵੱਧਦੀ ਹੋਈ ਜਾਂਦੀ ਆ, ਕੱਦ ਬਹੁਤ ਕਰ ਗਈ ਇਹ। ਅਜੇ ਤਾਂ ਇਹਨੂੰ ਪੈਂਦਾ ਹੀ ਕੁਛ ਨਹੀਂ, ਕੱਲੀ ਚੋਖਰ ਤੇ ਆ। ਇਹਨੂੰ ਬਸ ਅੱਠਵੇਂ ਮਹੀਨੇ ਪਾਵਾਂਗੇ ਆਪਣਾ ਡੇਅਰੀ ਪ੍ਰੋਟੀਨ ਦਾ ਗੱਟਾ, ਅੱਠਵੇਂ ਜਾਂ ਨੌਵੇਂ ਮਹੀਨੇ। ਫਿਰ ਇੱਕ ਪਾਵਾਂਗੇ ਜਦੋਂ ਬਾਰਾਂ ਬਾਰਾਂ ਮਹੀਨੇ ਦੀ ਹੋ ਗਈ, ਬਾਰਾਂ ਤੇਰਾਂ ਮਹੀਨਿਆਂ ਦੀ ਉਦੋਂ। ਬਾਕੀ ਬੈਠੀਆਂ ਨੇ। ਕਹਾੜੇ ਵਾਲੀ ਦਾ ਇੱਕ ਥਣ ਚੜ੍ਹ ਗਿਆ, ਹੁਣ ਤਾਂ ਆਉਂਦੇ ਸੂਏ ਤੇ ਆਸਾਂ ਨੇ। ਵੈਸੇ ਤਾਂ ਦਵਾਈ ਤਾਂ ਚਲਾਈ ਹੋਈ ਆ, ਲਗਾਤਾਰ ਚੱਲੀ ਜਾਂਦੀ ਆ। ਤੇ ਟਾਈਮ ਹੁਣ ਹੋ ਗਿਆ ਸੀਗਾ ਮੇਰੇ ਹਿਸਾਬ ਨਾਲ ਪੌਣੇ ਗਿਆਰਾਂ ਦਾ। ਤੇ ਵੀਡੀਓ ਨੂੰ ਬਸ ਹੌਲੀ ਹੌਲੀ ਟਾਈਮ ਨਿਕਲਦਾ ਯਾਰ, ਜਿੱਦਣ ਦਾ ਘਰੇ ਆਪਰੇਸ਼ਨ ਹੋਇਆ ਫਿਰ ਕੰਮ ਕਾਰ ਜੇ ਕਈ ਵੱਧ ਜਾਂਦੇ ਨੇ ਸਮਾਂ ਤੇ, ਹੈ ਨਾ, ਜਿਹੜੇ ਉਹਦੇ ਕਰਨ ਵਾਲੇ ਉਹ ਵੀ ਮੈਨੂੰ ਕਰਨੇ ਪੈਂਦੇ ਨੇ, ਤਾਂ ਕਰਕੇ ਫਿਰ ਥੋੜ੍ਹਾ ਜਿਹਾ ਟਾਈਮ ਪੂਰਾ ਪੂਰਾ ਹੀ ਹੁੰਦਾ ਵਾ। ਹੋਰ ਠੀਕ ਠਾਕ ਭਰਾ ਸਾਰੇ? ਤੇ ਕਹਾੜੇ ਵਾਲੀ ਦਾ ਇਹੀ ਸੀਗਾ, ਬਸ ਇਹੀ ਚੱਕਰ ਪਿਆ ਇਹਦਾ ਬਾਹਲਾ, ਹੋਰ ਤਾਂ ਕੁਛ ਨਹੀਂ। ਦੁੱਧ ਇਹਦਾ ਅੱਧਾ ਰਹਿ ਗਿਆ ਇਸ ਟਾਈਮ, ਇਹ ਨੌ ਕੁ ਕਿੱਲੋ 'ਤੇ ਆ ਅਤੇ ਇੱਦੋਂ ਦੁੱਗਣਾ ਸੀਗਾ, ਸਾਢੇ ਕੁ ਸਤਾਰਾਂ, ਅਠਾਰਾਂ, ਸਾਢੇ ਸਤਾਰਾਂ, ਕਈ ਵਾਰੀ ਸਤਾਰਾਂ ਇੱਥੇ ਚੱਲਦੀ ਸੀ ਇਹ। ਬਾਕੀ ਇਹਨੇ ਦੂਜਿਆਂ 'ਚੋਂ ਕੱਢਣ ਲੱਗ ਜਾਣਾ, ਆਪਾਂ ਨੂੰ ਥਣ ਥੁਣ ਦੀ ਟੈਨਸ਼ਨ ਨਹੀਂ, ਡੰਗਰ ਠੀਕ ਚਾਹੀਦਾ। ਸੋਜਾ ਹੀ ਬਾਹਲਾ ਕਸੂਤਾ ਦੇਖਿਆ ਸੀ ਮੈਂ ਤਾਂ ਇਹਦਾ ਹੀ, ਧੁੰਨੀ ਤੱਕ ਚਲਿਆ ਗਿਆ ਸੀ ਮੂਹਰੇ ਨੂੰ, ਜਿਵੇਂ ਭਲਾਂ ਹੁੰਦੀਆਂ ਨੇ। ਡਾਕਟਰ ਕਹਿੰਦਾ ਲੇਵੇ ਨੂੰ ਤਾਂ ਸੋਜਾ, ਅਮਰਪਾਲ ਕਹਿੰਦਾ ਸੁਣਿਆ ਸੀਗਾ, ਦੇਖਿਆ ਸੀਗਾ, ਪਰ ਸਾਲਾ ਆਹ ਨਵਾਂ ਹੀ ਦੇਖਿਆ ਵੀ ਜਿਹੜਾ ਧੁੰਨੀ ਨੂੰ ਜਾ ਵੜਿਆ ਮੂਹਰੇ ਨੂੰ। ਸਾਨੂੰ ਐਂ ਸੀ ਇਹ ਵੱਜ ਵੀ ਬਹੁਤ ਆ, ਖਾਧਾ ਨਹੀਂ ਇਹਨੇ ਦੋ ਤਿੰਨ ਦਿਨ ਤਾਂ ਜਮਾਂ ਹੀ ਨਹੀਂ ਕੁਛ ਖਾਧਾ। ਲਿਵੋ ਫਰੋਲ ਦੇਈ ਗਿਆ ਮੈਂ, ਤਾਂ ਵੀ ਨਹੀਂ ਖਾਂਦੀ ਸੀ। ਅਤੇ ਫਿਰ ਹੌਲੀ ਹੌਲੀ ਜਿਉਂ ਸੋਜਾ ਚੱਕ ਹੋਣ ਲੱਗਿਆ, ਫਿਰ ਆਪੇ ਹੀ ਹੌਲੀ ਹੌਲੀ ਲੱਗ ਗਈ ਖਾਣ ਪੀਣ। ਇੱਧਰ ਆਹ ਬੈਠੀ ਆ, ਜਿੰਨੀਆਂ ਦੇ ਐਤਕੀ ਸਿੰਪਲ ਸੀਮਨ ਲੱਗਿਆ, ਮੈਨੂੰ ਲੱਗਦਾ ਉਹ ਪਹਿਲੇ ਹੀ ਕਨਸੀਵ ਕਰ ਗਈਆਂ। ਆਹ ਵੀ ਮੈਨੂੰ ਇਹਦੇ ਲੱਛਣ ਜਿਹੇ ਲੱਗੀ ਜਾਂਦੇ ਨੇ ਅਤੇ ਇਹਦੇ ਵੀ। ਕਾਲੀ ਤਾਂ ਜਮਾਂ ਹੀ ਓਕੇ ਹੋ ਗਈ ਆ, ਕਨਫਰਮ ਆ ਵੀ ਰਹਿ ਗਈ। ਅਤੇ ਬਾਕੀ ਦੇਖਦੇ ਹਾਂ ਕੀ ਬਣਦਾ। ਪਿੱਦੀ ਹੁਣ ਦਿਨ ਇਹਦੇ ਮੇਰੇ ਹਿਸਾਬ ਨਾਲ ਅੱਸੀ ਉੱਸੀ ਦੇ ਗੇੜ ਹੋਣਗੇ, ਰਹਿ ਗਏ ਦਿਨ ਸੂਣ ਦੇ। ਅਤੇ ਐਨ ਆਪਾਂ ਐਂਡ ਤੱਕ ਸੂਣੀ ਆ ਇਹ, ਪੰਤਾਲੀ ਦਿਨ 'ਤੇ ਛੱਡਾਂਗੇ ਪੂਰੀ ਐਨ ਟਿਕਾ ਕੇ। ਪਾਣੀ ਭਰ ਕੇ ਰੱਖਿਆ ਹੋਇਆ ਇਹਦਾ, ਮੂਹਰੇ ਹੀ ਪਾ ਦਈਦਾ ਇਹਨੂੰ।
ਬਾਕੀ ਆਹ ਦੇਖ ਲਓ, ਇਹਦੀ ਵੀ ਗਰੋਥ ਸੋਹਣੀ ਆ, ਉਹ ਮਧਰੀ ਆ ਮਾਂ ਵਾਂਗੂ, ਇਹਦੇ ਕੱਦ ਨਹੀਂ ਹੈਗਾ ਬਾਹਲਾ, ਮਾਂ ਇਹਦੀ ਮਧਰੀ ਜੀ ਆ। ਤੇ ਬਾਕੀ ਆਹ ਵੀ ਆ ਲਕੋਰੀ ਵਾਲੀ ਤਾਰਾਂ ਜੀਆਂ ਸਾਫ਼ ਕਰਦੀ ਆ, ਮੇਰਾ ਇੱਕ ਜੀਅ ਕਰਦਾ ਵੀ ਲਵਾ ਦਈਏ ਇਹਨੂੰ। ਅੱਗੇ ਵਾਂਗੂ ਪਸ ਜੀ ਕੱਢਣੋਂ ਹਟ ਗਈ ਵੈਸੇ ਇਹ, ਤੇ ਤਾਰਾਂ ਊਂ ਸਾਫ਼ ਕਰਦੀ ਸੀ। ਲਓ ਜੀ, ਹਜੇ ਨਾਂ ਹੀ ਲਿਆ ਸੀ ਇਹਨੇ, ਉਹ ਮਾਰੀ ਪਸ ਕੱਢ ਕੇ ਜਿਉਂ ਹੀ ਖੰਘੀ। ਹੋਰ ਭਾਈ ਠੀਕ ਠਾਕ ਸਾਰੇ? ਤੇ ਆਹੀ ਆ ਭਰਾ, ਬਸ ਹੁਣ ਤਾਂ ਗਰਮੀ ਦੇ ਦਿਨ ਪੂਰੇ ਚੱਲ ਪਿਆ, ਇਹਦੇ ਤੋਂ ਬਚੋ ਜਿੰਨਾ ਬਚ ਹੁੰਦਾ ਗਰਮੀ ਤੋਂ। ਜਿਨ੍ਹਾਂ ਦੇ ਕੱਚਾ ਜਗ੍ਹਾ ਵਾ, ਕੱਚੇ ਵਾਲੇ ਤਾਂ ਬਾਹਲੇ ਨਜ਼ਾਰੇ 'ਚ ਨੇ, ਉਹ ਤਾਂ ਕੱਚੇ 'ਤੇ ਹੀ ਰੱਖਿਆ ਕਰੋ ਪਸ਼ੂ। ਅਤੇ ਬਾਕੀ ਪਤਾ ਕੀ ਕਰਿਆ ਕਰੋ, ਹੁਣ ਮੈਂ ਕਹਾੜੇ ਵਾਲੀ ਨੂੰ ਕਤੀਰਾ ਗੂੰਦ ਲਿਆਂਦੀ ਹੋਈ ਆ, ਉਹਦੇ ਮੈਂ ਅੱਧਾ ਕਿੱਲੋ ਲੈ ਕੇ ਆਇਆ ਸੀਗਾ, ਰੋਜ਼ ਭਿਉਂ ਦਈਦੀ ਆ। ਜਿਹੜਾ ਡੰਗਰ ਤੁਹਾਡਾ ਸਟਰੈਸ 'ਚ ਚਲਿਆ ਜਾਵੇ ਹੈ ਨਾ, ਵੀ ਮੰਨ ਲਓ ਵੀ ਕਹਿ ਦਿਓ ਬੁਖਾਰ ਬਖੂਰ ਤੋਂ ਬਾਅਦ ਕਤੀਰਾ ਗੂੰਦ 'ਚ ਦੋ ਤਿੰਨ ਕੜਛੀਆਂ ਸਿੱਟਿਆ ਕਰੋ ਸ਼ੱਕਰ ਦੀਆਂ, ਦੋ ਕਿੱਲੋ ਸ਼ੱਕਰ ਲਿਆਂਦੀ ਸੀ ਇਹਦੀ, ਅਤੇ ਉਹ ਪਾ ਕੇ ਰਾਤ ਨੂੰ ਕਤੀਰਾ ਗੂੰਦ ਭਿਉਂਤੀ, ਸਵੇਰ ਨੂੰ ਚੱਕੀ ਚੱਕ ਕੇ ਇਹਦੇ ਮੂਹਰੇ ਜਿਵੇਂ ਕਹਿ ਲਓ ਵੀ ਕੜਛੀ ਕੁ ਭਿਉਂਤੀ ਬਸ, ਵੱਧ ਤੋਂ ਵੱਧ ਅੱਧ ਅੱਧੀ ਕੜਛੀ ਲਾ ਲਓ ਚਾਹੇ ਪੌਣੀ ਕੜਛੀ ਲਾ ਲਓ। ਅਤੇ ਜੇ ਚਮਚਿਆਂ 'ਚ ਮੰਨ ਕੇ ਚੱਲੋ ਤਾਂ ਪੰਜ ਕੁ ਚਮਚੇ ਭਿਉਂਤੇ, ਚਾਰ ਪੰਜ ਚਮਚੇ ਪਾਣੀ 'ਚ, ਖੁੱਲ੍ਹੇ ਜਿਹੇ ਪਾਣੀ 'ਚ ਭਿਉਂਤੇ, ਜਿੰਨੇ ਖੁੱਲ੍ਹੇ ਪਾਣੀ 'ਚ ਭਿਉਂਗੇ ਉਨੀ ਵਧੀਆ ਫੁੱਲਦੀ ਆ ਉਹ। ਅਤੇ ਰਾਤ ਨੂੰ ਆਰਾਮ ਨਾਲ ਰੱਖਤੀ ਸਾਈਡ 'ਤੇ, ਅਤੇ ਸਵੇਰ ਨੂੰ ਚੱਕੀ ਚੱਕ ਕੇ ਇਹਦੇ ਮੂਹਰੇ ਦੋ ਕੜਛੀਆਂ ਤਿੰਨ ਸਿੱਟੀਆਂ ਵਿੱਚ ਸ਼ੱਕਰ ਦੀਆਂ ਅਤੇ ਡੰਗਰ ਦੇ ਮੂਹਰੇ ਰੱਖਤੀ। ਆਪਾਂ ਹੁਣ ਇਹਦਾ ਇਹੀ ਕਰ ਰਹੇ ਹਾਂ। ਤਰਬੂਜ ਦੇ ਛਿਲਕੇ ਹੋ ਗਏ, ਪਹਿਲਾਂ ਇਹਨੂੰ ਪਾ ਦਿੰਦੇ ਹੁੰਦੇ ਸੀਗੇ, ਉਹ ਠੰਡਾ ਹੁੰਦਾ, ਵਧੀਆ ਹੁੰਦਾ, ਉਹ ਇਹਨੂੰ ਪਾ ਦਈਦਾ ਵਾ। ਬਸ ਇਹੋ ਜਿਹੀਆਂ ਆਪਦੇ ਜਿਹੜਾ ਦਿਮਾਗ 'ਚ ਥੋਟ ਚੱਲਦੇ ਰਹਿੰਦੇ ਆ, ਉਹੀ ਵਰਤੀ ਜਾਇਆ ਕਰੋ ਯਾਰ, ਬਾਹਲਾ ਨਹੀਂ ਹੁੰਦਾ ਲੱਲਾ ਭੱਬਾ ਜਿਹਾ। ਹੀਟ ਸਟਰੈਸ ਤੋਂ ਦਵਾਈਆਂ ਜਿਹੀਆਂ ਵੀ ਆਉਂਦੀਆਂ ਨੇ ਊਂ ਤਾਂ, ਉਹ ਇਹ ਪੀਂਦੀਆਂ ਬਹੁਤ ਔਖੀਆਂ। ਮੈਂ ਪਿਛਲੇ ਸਾਲ ਲਿਆਂਦੀ ਸੀਗੀ, ਮੇਰੇ ਹਿਸਾਬ ਨਾਲ ਪਿਛਲੇ ਤੋਂ ਪਿਛਲੇ ਸਾਲ ਸ਼ਾਇਦ, ਕਾਲੀ ਨੂੰ ਜਦੋਂ ਲੰਪੀ ਹੋਈ ਸੀਗੀ, ਲੰਪੀ ਤੋਂ ਬਾਅਦ ਜਦ ਇਹ ਉੱਠੀ ਆ, ਇਹਨੂੰ ਲਿਆਂਦੀ ਸੀ, ਇਹ ਖਾਣਾ ਪੀਣਾ ਇਹ ਛੱਡ ਗਈ ਸੀ ਵਾਹਵਾ। ਇਹ ਪੀਂਦੀਆਂ ਬਹੁਤ ਔਖੀਆਂ, ਉਹ 'ਚ ਸਮੈਲ ਜਿਹੀ ਬਹੁਤ ਤੇਜ਼ ਆਉਂਦੀ ਹੁੰਦੀ ਆ। ਇੱਦੂ ਵਧੀਆ ਕਤੀਰਾ ਗੂੰਦ ਸਾਰਿਆਂ ਨਾਲੋਂ ਵਧੀਆ ਸ਼ੱਕਰ ਪਾ ਕੇ ਪਾਣੀ ਪਿਆ ਦਿਆ ਕਰੋ ਅਤੇ ਸਾਰਿਆਂ ਨਾਲੋਂ ਵਧੀਆ ਵਾ। ਗਰਮੀਆਂ ਦਾ ਇਹੀ ਆ ਭਰਾ, ਬਸ ਆਹੀ ਲੋਆਂ ਵਾਲੇ ਦਿਨ ਹੀ ਥੋੜ੍ਹੇ ਜਿਹੇ ਔਖੇ ਹੁੰਦੇ ਆ, ਗਾਹਾਂ ਗਰਮੀ ਉਦੋਂ ਹੋਰ ਟਾਈਪ ਦੀ ਗਰਮੀ ਹੋ ਜਾਂਦੀ ਆ, ਹੁੰਮਸ ਵਾਲੀ ਆ ਜਿਹੜੀ ਹੁੰਮਸ ਵਾਲੀ ਗਰਮੀ, ਮੈਂ ਕਹਿੰਦਾ ਉਹ ਆਹ ਆਹ ਟਾਈਮ ਨਾਲ ਉਹ ਸਹੀ ਰਹਿੰਦੀ ਆ, ਕਿਉਂਕਿ ਉਦੋਂ ਠੰਡਾ ਤਾਂ ਹੁੰਦਾ, ਪੱਖੇ ਦੀ ਹਵਾ ਤਾਂ ਠੰਡੀ ਆਉਂਦੀ ਆ। ਹੁਣ ਤਾਂ ਪੱਖਾ ਵੀ ਸਾਲਾ ਅੱਗ ਸਿੱਟਦਾ, ਐਂ ਥੱਲੇ ਖੜ੍ਹ ਕੇ ਐਂ ਲੱਗਦਾ ਜਿਵੇਂ ਭੱਠੀ 'ਚੋਂ ਹਵਾ ਆਉਂਦੀ ਹੁੰਦੀ ਆ। ਬਾਕੀ ਆਹੀ ਦਿਨ ਨੇ ਬਸ, ਪਾਣੀ ਪੂਣੀ ਇਹਨਾਂ ਦਾ ਪੂਰਾ ਰੱਖਿਆ ਕਰੋ ਮੂਹਰੇ ਫੁੱਲ। ਅਤੇ ਬਾਕੀ ਆਪਦਾ ਨਵ੍ਹਾਤੀਆਂ ਜਿਹਦੇ ਜੀਅ ਕਰਦਾ, ਜਿਵੇਂ ਹੁਣ ਆਪਣੇ ਤਾਂ ਜਗ੍ਹਾ ਹੀ ਇੰਨੀ ਆ ਹੈ ਨਾ, ਜਿਹਦੀਆਂ ਜਗ੍ਹਾ ਹਟ ਕੇ ਤੋਂ ਬੰਨ੍ਹਦੇ ਹੋ ਤਾਂ ਨਵ੍ਹਾ ਕੇ ਬੰਨ੍ਹ ਦਿਆ ਕਰੋ ਚੰਗੀ ਤਰ੍ਹਾਂ, ਸਿਰ ਸੁਰ 'ਚ ਪਾਣੀ ਪਾ ਤਾ, ਆਪਣੀ ਮੋਟਰ ਤੋਂ ਸਿੱਧੀ ਡਾਇਰੈਕਟ ਲਾ ਕੇ ਨਵ੍ਹਾ ਦਿਆ ਕਰੋ, ਕਿਉਂਕਿ ਉਹਦੇ ਨਾਲ ਠੰਡਾ ਰਹਿੰਦਾ ਪਾਣੀ, ਠੰਡਾ ਹੁੰਦਾ ਵਾ। ਸਿਰ 'ਚ ਇਹਨਾਂ ਦੇ ਪਾਣੀ ਪਾਇਆ ਜਿੰਨਾ ਪਾ ਹੁੰਦਾ ਆਹ ਦਿਨਾਂ 'ਚ, ਜਿੰਨਾ ਸਿਰ 'ਚ ਪਾਣੀ ਪਊਗਾ ਉਨਾ ਹੀ ਇਹ ਰਿਲੈਕਸ ਫੀਲ ਕਰਦੀਆਂ ਨੇ।
ਅਤੇ ਬਾਕੀ ਆਪਦਾ ਜਗ੍ਹਾ ਅਲੱਗ ਕਰਕੇ ਨਵ੍ਹਾਤੀਆਂ, ਸੁੱਕੀ ਜਗ੍ਹਾ 'ਤੇ ਬੰਨ੍ਹਤੀਆਂ। ਫੁਹਾਰੇ ਚਲਾਉਣ ਨੂੰ ਜੀਅ ਨਹੀਂ ਕਰਦਾ ਯਾਰ, ਪੌਣੇ ਗਿਆਰਾਂ ਹੋਏ ਪਏ ਨੇ, ਪਰ ਮੇਰਾ ਜਮਾਂ ਹੀ ਨਹੀਂ ਜੀਅ ਕਰਦਾ। ਕੱਲ੍ਹ ਵੀ ਦਿਨ ਬਹੁਤ ਕੈੜਾ ਸੀਗਾ, ਪਰ ਮਨ ਹੀ ਲੈ ਗਿਆ ਫੁਹਾਰਿਆਂ ਦਾ ਤਾਂ। ਬਸ ਹੁਣ ਇੱਕ ਇਹ ਟੰਗੇ ਹੀ ਹੋਏ ਨੇ ਕਿ ਟਾਈਮ ਨਹੀਂ ਲੱਗਦਾ, ਨਹੀਂ ਤਾਂ ਮੈਂ ਹੁਣ ਨੂੰ ਤਾਂ ਇਹ ਉਧੇੜ ਕੇ ਸੁੱਟ ਦਿੰਦਾ ਮੈਂ। ਕਾਲੀ ਟੇਢੀ ਟੇਢੀ ਜਿਹੀ ਝਾਕਦੀ ਆ। ਹਾਂ ਕਾਲੀ ਲੇਟਣ ਲੱਗੀ ਹੋਈ ਆ। ਕਾਲੀ ਦਾ ਖੂੰਜਾ ਪੱਕਾ ਵਾ। ਜਿੱਦਣ ਦੀ ਕਾਲੀ ਆਪਣੇ ਘਰੇ ਆਈ ਸੀ, ਇਹਦਾ ਆਹੀ ਪ- ਖੂੰਜਾ ਮੱਲਿਆ ਸੀ ਇਹਨੇ। ਇਹ ਆਹ ਸ਼ੈੱਡ ਦੇ ਉੱਤੇ ਉਹ ਜਿਹੜਾ ਹਰਾ ਜਿਹਾ ਕੱਪੜਾ ਉਦੋਂ ਲੈ ਕੇ ਆਏ ਸੀਗੇ, ਇੱਥੇ ਤੱਕ ਛੱਪਰ ਹੁੰਦਾ ਸੀਗਾ, ਆਹ ਅੱਧ ਤੱਕ, ਅਤੇ ਇੱਥੋਂ ਇੱਥੇ ਤੱਕ ਤੁਸੀਂ ਇਹ ਹਿਸਾਬ ਲਾ ਲਓ ਵੀ ਆਹ ਹਰਾ ਕੱਪੜਾ ਬੰਨ੍ਹਿਆ ਹੁੰਦਾ ਸੀ ਭਰ ਗਰਮੀ 'ਚ ਆਹੀ ਦਿਨਾਂ 'ਚ, ਅਤੇ ਥੱਲੇ ਫੁਹਾਰੇ ਲੱਗੇ ਹੁੰਦੇ ਸੀਗੇ ਅਤੇ ਕਾਲੀ ਥੱਲੇ ਬੈਠੀ ਹੁੰਦੀ ਸੀ ਧੁੱਪ 'ਚ। ਤੁਸੀਂ ਇਹ ਹਿਸਾਬ ਲਾ ਲਓ, ਆਹ ਕਾਲੀ ਦਾ ਉਦੋਂ ਦਾ ਖੂੰਜਾ ਮੱਲਿਆ ਹੋਇਆ ਕਾਲੀ ਨੇ, ਪੱਕਾ ਹੀ ਖੂੰਜਾ ਇਹਦਾ ਇਹ ਪਰਮਾਨੈਂਟ। ਬਾਕੀ ਵਧੀਆ ਠੀਕ ਠਾਕ ਆ ਭਰਾ। ਅਤੇ ਫੋਨ ਕਈ ਬਾਈਆਂ ਦੇ ਚੱਕ ਲਈਦੇ ਆ, ਕਈਆਂ ਦੇ ਨਹੀਂ ਚੱਕ ਹੁੰਦੇ ਭਰਾ, ਗਲਤੀ ਆ, ਮੰਨਦੇ ਆ ਗਲਤੀ। ਅਤੇ ਕਈ ਵਾਰੀ ਬਾਹਲੇ ਬਿਜੀ ਹੋਈਦਾ। ਇੱਕ ਬਾਈ ਜਿਹੜੇ ਸ਼ਾਮ ਨੂੰ ਫੋਨ ਮਾਰਦੇ ਵੀਰੇ, ਸਭ ਨੂੰ ਪਤਾ ਹੁੰਦਾ ਵੀ ਆਪਾਂ ਚਾਰ ਵਜੇ ਪਸ਼ੂਆਂ 'ਚ ਵੜ ਜਾਂਦੇ ਹਾਂ ਅਤੇ ਛੇ ਸਵਾ ਛੇ ਨਿਕਲੀਦਾ ਵਾ, ਅਤੇ ਉਸ ਟਾਈਮ ਨਾ ਵੀਰ ਬਣੇ ਫੋਨ ਤੋਂ ਮਾੜਾ ਜਿਹਾ ਪਰਹੇਜ਼ ਰੱਖ ਲਿਆ ਕਰੋ, ਕਿਉਂਕਿ ਬਹੁਤ ਫੋਨ ਵੱਜਦੇ ਆ, ਵੱਜਦੇ ਵੀ ਉਸੇ ਟਾਈਮ ਬਾਹਲੇ ਨੇ। ਕਿਉਂਕਿ ਬਈ ਆਪਣਾ ਅੰਦਰ ਪਿਆ ਹੁੰਦਾ ਫੋਨ, ਆਪਾਂ ਕਦੇ ਇਹੋ ਜਿਹੀ ਆਦਤ ਨਹੀਂ ਹੈਗੀ ਵੀ ਜਿੱਧਰ ਨੂੰ ਜਾਣਾ ਫੋਨ ਨਾਲ ਹੀ। ਮੈਂ ਤਾਂ ਪਿੰਡ 'ਚ ਵੀ ਜਾਂਦਾ, ਕਈ ਵਾਰੀ ਫੋਨ ਕਿਤੇ ਲੈ ਕੇ ਜਾਂਦਾ ਵਾਂ, ਜੇਬ 'ਚ ਹੁੰਦਾ ਵਾ, ਨਹੀਂ ਫੋਨ ਘਰੇ ਹੀ ਪਿਆ ਹੁੰਦਾ। ਮੈਨੂੰ ਆਪਾਂ ਨੂੰ ਹੈ ਹੀ ਨਹੀਂ ਜਮਾਂ ਵੀ ਐਵੇਂ ਹਰ ਵਕਤ ਹੀ ਨਾਲ ਜੇ ਰੱਖਣਾ। ਇਹ ਅੰਦਰ ਪਿਆ ਹੁੰਦਾ, ਵੱਜੀ ਜਾਂਦਾ ਰਹਿੰਦਾ, ਫਿਰ ਘਰ ਦੇ ਚੱਕ ਕੇ ਪਿੱਛੇ ਆਉਂਦੇ ਨੇ ਵੀ ਆਹ ਫੋਨ ਆਉਂਦਾ, ਫੋਨ ਆਉਂਦਾ। ਅਤੇ ਉਹ ਟਾਈਮ ਸਾਰਿਆਂ ਨੂੰ ਤੁਹਾਨੂੰ ਪਤਾ ਬਈ ਆਪਾਂ ਚਾਰ ਤੋਂ ਛੇ ਤਾਂ ਪਸ਼ੂਆਂ 'ਚ ਹੀ ਹੋਈਦਾ। ਅਤੇ ਬਾਕੀ ਦਿਨੇ ਵੀ ਜੇ ਚੱਕਿਆ ਜਾਂਦਾ ਤਾਂ ਆਪਾਂ ਜ਼ਰੂਰ ਚੱਕੀਦਾ ਭਰਾ, ਅਤੇ ਨਹੀਂ ਫਿਰ ਕੰਮਕਾਰ 'ਚ ਯਾਰ ਤੁਹਾਨੂੰ ਪਤਾ ਹੀ ਆ, ਫਿਰ ਦਿਨ ਆਈਂ ਲੰਘ ਜਾਂਦਾ ਸਾਰਾ। ਬਾਕੀ ਵਧੀਆ ਠੀਕ ਠਾਕ ਆ, ਉਮੀਦ ਆ ਵੀ ਸਾਰੇ ਠੀਕ ਠਾਕ ਹੋਵੋਗੇ। ਮਿਲਦੇ ਆ ਫਿਰ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਅਤੇ ਕਰ ਲਿਓ ਫਿਰ ਗੱਲਾਂ ਬਾਤਾਂ। ਮਿਲਦੇ ਆ ਜੀ ਕੱਲ੍ਹ ਨੂੰ ਫਿਰ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।